ਔਰ ਦੇਖੋ, ਸੰਤ ਜਨ ਬਖਸ਼ਿਸ਼ਾਂ ਵੰਡਦੇ ਨੇ। ਅੱਜ ਉਸੇ ਸੰਤ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਜਿਹੜਾ ਕੱਥੂ ਨੰਗਲ ਦੇ ਵਿੱਚ ਜੋੜ ਮੇਲਾ ਮਨਾਇਆ ਜਾ ਰਿਹਾ ਹੈ, ਉਹਨਾਂ ਨੇ ਸੱਚਮੁੱਚ ਕਹਿੰਦੇ ਉਹਨਾਂ ਦੀ ਸੰਗਤ ਜਿਨ੍ਹਾਂ ਨੇ ਕੀਤੀ, ਤੇ ਕੇਵਲ ਉਦੋਂ ਨਹੀਂ, ਜਿਨ੍ਹਾਂ ਨੇ ਅੱਜ ਵੀ ਕੀਤੀ, ਸੰਗ ਸੰਤਨ ਕੈ ਪਾਈਐ, ਉਹਨਾਂ ਨੂੰ ਮੂੰਹ ਮੁਖ ਮੰਗੀਆਂ ਮੁਰਾਦਾਂ ਅੱਜ ਵੀ ਮਿਲਦੀਆਂ ਨੇ। ਕਿਉਂਕਿ ਭਾਵੇਂ ਸਾਡੇ ਵਰਗੇ ਕਥਾ ਕਰਨ ਵਾਲੇ ਬੜਾ ਕਹਿਣ ਕਿ ਕੋਈ ਕਰਾਮਾਤ ਨਹੀਂ, ਕੋਈ ਕਰਾਮਾਤ ਨਹੀਂ ਹੁੰਦੀ, ਗੁਰੂ ਘਰ 'ਚ ਕਰਾਮਾਤ ਵਿਖਾਈ ਨਹੀਂ ਜਾਂਦੀ, ਪਰ ਸਤਿਗੁਰੂ ਜੀ ਕਿਰਪਾ ਕਰਦੇ ਨੇ। ਅਸਲ ਵਿੱਚ ਇਹ ਬਾਬਾ ਬੁੱਢਾ ਸਾਹਿਬ ਜੀ ਆਪ ਹੀ ਕਰਾਮਾਤ ਨੇ। ਹੁਣ ਸਤਿਗੁਰੂ ਜੀ ਨੇ ਦੇਖੋ ਜਿੱਥੇ ਬਖਸ਼ਿਸ਼ ਕੀਤੀ, ਬਾਣੀ ਦੇ ਵਿੱਚ ਪਾਵਨ ਬਚਨ ਕਹੇ ਨੇ ਕਿ ਸਾਧ ਕੇ ਸੋਭਾ ਕਾ ਨਾਹੀ ਅੰਤ। ਜੇ ਰੱਬ ਪਰਮੇਸ਼ਰ ਦੀ ਸੋਭਾ ਵਡਿਆਈ ਦਾ ਅੰਤ ਨਹੀਂ ਨਾ, ਤੇ ਜਪਣ ਵਾਲੇ ਸਾਧ ਜਨਾਂ ਦੇ ਵੀ ਸੋਭਾ ਦਾ ਅੰਤ ਨਹੀਂ ਪਾਇਆ ਜਾ ਸਕਦਾ। ਸਾਧ ਕੇ ਸੋਭਾ ਕਾ ਨਹੀਂ ਅੰਤ, ਤੇ ਕਿਉਂ ਕਹਿੰਦੇ ਸਾਧ ਕੇ ਸੋਭਾ ਸਦਾ ਬੇਅੰਤ? ਕਿਉਂਕਿ ਉਹ ਬੇਅੰਤ ਪ੍ਰਭੂ ਗੁਰੂ ਦੇ ਵਿੱਚ ਮਿਲ ਜਾਂਦੇ ਨੇ, ਉਸੇ ਦਾ ਰੂਪ ਹੋ ਜਾਂਦੇ ਨੇ। ਨਦੀ ਕੋਈ ਨਾਲਾ ਛੋਟਾ ਜਿਹਾ ਵੀ ਹੋਵੇ, ਜਦੋਂ ਸਮੁੰਦਰ ਵਿੱਚ ਮਿਲ ਜੇ ਨਾ, ਤੇ ਫਿਰ ਉਹ ਸਮੁੰਦਰ ਹੀ ਹੋ ਜਾਂਦਾ, ਇਕੱਲਾ ਸਮੁੰਦਰ ਦਾ ਰੂਪ ਨਹੀਂ ਹੁੰਦਾ। ਤੇ ਜੇ ਰੱਬ ਦਾ ਅੰਤ ਨਹੀਂ ਪਾਇਆ ਜਾ ਸਕਦਾ, ਫਿਰ ਇਹ ਸੱਚ ਹੈ ਕਿ ਉਹਨਾਂ ਦੀ ਬੰਦਗੀ ਕਰਨ ਵਾਲੇ, ਜਪਣ ਵਾਲੇ ਐਸੇ ਮਹਾਂਪੁਰਸ਼ਾਂ ਦੀ ਸੇਵਾ ਦਾ, ਬੰਦਗੀ ਦਾ, ਉਹਨਾਂ ਦਾ ਵੀ ਅੰਤ ਨਹੀਂ ਪਾਇਆ ਜਾ ਸਕਦਾ। ਸਤਿਗੁਰੂ ਜੀ ਨੇ ਪਾਵਨ ਬਚਨ ਕਹੇ, ਗੁਰੂ ਅਰਜਨ ਦੇਵ ਮਹਾਰਾਜ ਜੀ ਸੁਖਮਨੀ ਸਾਹਿਬ ਦੇ ਵਿੱਚ ਕਹਿੰਦੇ ਕਿ ਸਾਧ ਕੇ ਸੋਭਾ ਊਚ ਤੇ ਉੱਚੇ, ਸਾਧ ਕੇ ਸੋਭਾ ਮੂਚ ਤੇ ਮੁੱਚੇ। ਸਾਧ ਜਨਾਂ ਦੀ ਸੋਭਾ ਉੱਚੀ ਤੋਂ ਉੱਚੀ, ਤੇ ਮੂਚ ਦੇ ਮੂਚੀ ਦਾ ਅਰਥ ਕੀ ਹੁੰਦਾ ਜੀ? ਸਾਧ ਕੇ ਸੋਭਾ ਮੂਚ ਤੇ ਮੂਚੀ, ਭਾਵ ਕਿ ਜਿੰਨੀ ਸੋਭਾ ਨੂੰ ਵਰਣਨ ਕਰ ਲਈਏ ਉਸ ਤੋਂ ਵੀ ਹੋਰ ਬਹੁਤ ਜ਼ਿਆਦੀ ਹੈ ਕਿ ਜਿਹੜੀ ਵਰਣਨ ਕੀਤੀ ਉਹ ਨਹੀਂ ਜਾ ਸਕਦੀ। ਕਿਉਂਕਿ ਜੇ ਬਾਬਾ ਬੁੱਢਾ ਸਾਹਿਬ ਜੀ ਦੀ ਸੇਵਾ ਦੀ, ਉਹਨਾਂ ਦੀ ਬੰਦਗੀ ਦੀ ਗੱਲ ਕਰੀਏ ਤੇ ਨਹੀਂ ਕੀਤੀ ਜਾ ਸਕਦੀ, ਪੂਰਨ ਤੌਰ ਤੇ ਨਹੀਂ, ਕਿਉਂਕਿ ਇੱਕ ਸੌ ਤੇਰਾਂ ਸਾਲ ਉਹਨਾਂ ਨੇ ਗੁਰੂ ਘਰ ਦੀ ਸੇਵਾ ਕੀਤੀ, ਤੇ ਜੇ ਉਹਨਾਂ ਦੀ ਸੇਵਾਵਾਂ ਗਿਣੀਏ ਤੇ ਗਿਣੀਆਂ ਨਹੀਂ ਜਾ ਸਕਦੀਆਂ। ਪਰ ਹਾਂ, ਕਿਉਂਕਿ ਉਹ ਬ੍ਰਹਮ ਦੇ ਵਿੱਚ ਮਿਲੇ ਹੋਏ ਨੇ, ਇਸ ਕਰਕੇ ਉਹਨਾਂ ਦੀ ਸ਼ੋਭਾ ਵਡਿਆਈ ਜ਼ਰੂਰ ਕਰਨੀ ਹੈ। ਕਿਉਂਕਿ ਸਤਿਗੁਰੂ ਕਹਿੰਦੇ ਨੇ ਸਾਧ ਕੀ ਸ਼ੋਭਾ ਸਾਧ ਬਣਾਈ, ਸਾਡੇ ਵਰਗੇ ਵਰਣਨ ਨਹੀਂ ਕਰ ਸਕਦੇ। ਨਾਨਕ ਸਾਧ ਪ੍ਰਭ ਭੇਦ ਨਾ ਪਾਈ।
ਕਿਉਂਕਿ ਪ੍ਰਭੂ ਤੇ ਜਪਣ ਵਾਲੇ ਸਾਧ ਜਨਾਂ ਦੇ ਵਿੱਚ ਫਰਕ ਹੀ ਨਹੀਂ ਹੁੰਦਾ, ਉਸੇ ਦਾ ਰੂਪ ਹੋ ਜਾਂਦੇ ਨੇ। ਧੰਨ ਬਾਬਾ ਬੁੱਢਾ ਸਾਹਿਬ ਜੀ ਪੰਦਰਾਂ ਸੌ ਛੇ ਦੇ ਵਿੱਚ ਬਾਬਾ ਸੁੱਖਾ ਰੰਧਾਵਾ ਜੀ ਦੇ ਘਰ ਤੇ ਮਾਤਾ ਗੌਰੀ ਜੀ ਦੇ ਕੁੱਖ ਤੋਂ ਕੱਥੂ ਨੰਗਲ ਉਹਨਾਂ ਦਾ ਜਨਮ ਹੁੰਦਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਦੇਖੋ ਸੁੱਖਾ ਰੰਧਾਵਾ ਜੀ, ਮਾਤਾ ਗੌਰਾ ਜੀ, ਇਹ ਖਾਨਦਾਨ ਦਾ ਜਾਂ ਕਹਿ ਲਈਏ ਕਿ ਕੁੱਲ ਦਾ ਜ਼ਿਕਰ ਇਸੇ ਕਰਕੇ ਕੀਤਾ ਜਾਂਦਾ ਕਿਉਂਕਿ ਸਤਿਗੁਰੂ ਜੀ ਨੇ ਪਾਵਨ ਬਚਨ ਬਾਣੀ 'ਚ ਕਹੇ ਨੇ ਕਿ ਜਿਹੜੇ ਕੁੱਲ, ਜਿਹੜੇ ਘਰ ਪਰਿਵਾਰ ਦੇ ਵਿੱਚ ਐਸਾ ਬੰਦਗੀ ਵਾਲਾ ਹੋਵੇ ਨਾ, ਉਸ ਕੁੱਲ ਨੂੰ ਧੰਨ ਕਹਿਣਾ ਚਾਹੀਦਾ ਹੈ। ਉਹ ਪਿਓ ਵੀ ਧੰਨ ਹੈ, ਉਹ ਮਾਂ ਵੀ ਧੰਨ ਹੈ। ਧੰਨ ਸੋ ਵੰਸ਼, ਧੰਨ ਸੋ ਪਿਤਾ, ਧੰਨ ਸੋ ਮਾਤਾ ਜਿਨ ਜਨ ਜਨੇ। ਉਹ ਮਾਤਾ ਵੀ ਧੰਨ ਹੈ, ਉਹ ਕੁੱਲ ਵੀ ਧੰਨ ਹੈ, ਉਹ ਪਿਤਾ ਵੀ ਧੰਨ ਹੈ। ਔਰ ਸਤਿਗੁਰੂ ਜੀ ਨੇ ਪਾਵਨ ਬਚਨ ਕਹੇ ਕਿ ਐਸੇ ਜਿਹੜੇ ਕੁੱਲ ਨੂੰ ਧੰਨ ਕਿਹਾ ਹੈ, ਉੱਥੇ ਕਹਿੰਦੇ ਨੇ ਕਿ ਜਿਨ ਸਾਸ ਗਿਰਾਸ ਧਿਆਇਆ ਮੇਰਾ ਹਰ ਹਰ, ਸੇ ਸੱਚੇ ਦਰਗਹਿ ਮਨੇ। ਉਹ ਜਪਣ ਵਾਲੇ ਜਿਹੜੀ ਕੁੱਲ ਦੇ ਵਿੱਚ ਪੈਦਾ ਹੋਏ, ਜਿਨ੍ਹਾਂ ਨੇ ਸਾਸ ਦੇ ਨਾਲ ਵੀ, ਗਰਾਸ ਦੇ ਨਾਲ ਵੀ, ਖਾਂਦਿਆਂ ਵੀ, ਪੀਂਦਿਆਂ ਵੀ, ਸੌਂਦਿਆਂ ਵੀ, ਉੱਠਦਿਆਂ ਵੀ, ਬੈਠਦਿਆਂ ਵੀ, ਹਰ ਹਰ ਹਰੇ ਪਰਮਾਤਮਾ ਨੂੰ ਹਰ ਵੇਲੇ ਧਿਆਇਆ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਉਹ ਰੱਬ ਦੀ ਦਰਗਾਹ ਵਿੱਚ ਮੰਨੇ ਜਾਂਦੇ ਨੇ। ਬਾਬਾ ਬੁੱਢਾ ਸਾਹਿਬ ਜੀ ਪੰਦਰਾਂ ਸੌ ਛੇ ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ ਤੇ ਪੰਦਰਾਂ ਸੌ ਅਠਾਰਾਂ ਨੂੰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਮਿਲਣੀ ਹੁੰਦੀ ਹੈ, ਕਿਉਂਕਿ ਬਾਰਾਂ ਕੁ ਸਾਲ ਦੇ ਸਨ ਨਾ ਜੀ। ਬਾਰਾਂ ਸਾਲ ਦੇ ਸਤਿਗੁਰੂ ਦੇ ਚਰਨਾਂ ਵਿੱਚ ਆਏ ਤੇ ਫਿਰ ਇੱਕ ਸੌ ਤੇਰਾਂ ਸਾਲ ਅਣਥੱਕ ਤੇ ਨਿਸ਼ਕਾਮ ਸੇਵਾ ਕੀਤੀ ਜੀ, ਜਿਹਦੇ ਵਿੱਚ ਮੰਗ ਕੋਈ ਵੀ ਨਹੀਂ ਸੀ। ਤੇ ਇਸ ਸੇਵਾ ਦਾ ਫਲ ਕਿੱਡਾ ਵੱਡਾ ਮਿਲਿਆ ਜੀ, ਕਿਉਂਕਿ ਸਤਿਗੁਰੂ ਜੀ ਨੇ ਪਾਵਨ ਬਚਨ ਕੀਤੇ, ਸਤਿਗੁਰੂ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਇਹ ਤੇ ਸੇਵਾ ਹੈ ਹੀ ਫਲ ਦੇ ਸਹਿਤ ਫਲ ਹੀ ਦਿੰਦੀ ਹੈ, ਪਰ ਜੇ ਕੋਈ ਬਾਬਾ ਬੁੱਢਾ ਸਾਹਿਬ ਜੀ ਤਰ੍ਹਾਂ ਚਿੱਤ ਲਾ ਕੇ ਕਰ ਲਵੇ। ਹੁਣ ਬਾਬਾ ਬੁੱਢਾ ਸਾਹਿਬ ਜੀ ਬਚਪਨ ਉਹਨਾਂ ਦਾ ਕੱਥੂ ਨੰਗਲ ਦੇ ਵਿੱਚ ਬੀਤਦਾ ਹੈ। ਸਮਾਂ ਪਾ ਕੇ ਜਦੋਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਉਦਾਸੀਆਂ ਦਾ ਭੇਖ ਧਾਰਨ ਕੀਤਾ ਤੇ ਇਸ ਕਰਕੇ ਨਹੀਂ ਉਦਾਸੀ ਬਣ ਗਏ। ਪਹਿਰਾਵਾ ਇਸ ਕਰਕੇ ਪਾਇਆ ਸੀ ਕਿ ਇਸ ਪਹਿਰਾਵੇ ਤੋਂ ਲੋਕ ਆਕਰਸ਼ਿਤ ਜ਼ਿਆਦਾ ਹੁੰਦੇ ਨੇ, ਪਖੰਡ ਜ਼ਿਆਦਾ ਚੱਲਦਾ, ਲੋਕ ਜ਼ਿਆਦਾ ਇਕੱਠੇ ਹੋਣਗੇ। ਉੱਥੇ ਬਾਬਾ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਚੜ੍ਹਿਆ ਸੋਧਣ ਧਰਤ ਲੁਕਾਈ। ਧਰਤੀ ਦਾ ਲੁਕਾਈ ਦਾ ਭਲਾ ਕਰਨ ਵਾਸਤੇ ਗੁਰੂ ਸਾਹਿਬ ਜੀ ਉਦਾਸੀਆਂ ਦਾ ਰੂਪ ਧਾਰਨ ਕੀਤਾ। ਉਦੋਂ ਬਾਬਾ ਬੁੱਢਾ ਜੀ ਆ ਕੇ ਮਿਲਦੇ ਨੇ, ਜਿਨ੍ਹਾਂ ਦਾ ਬਚਪਨ ਦਾ ਨਾਮ ਬੂੜਾ ਹੈ, ਬੂੜਾ।
ਬਾਰਾਂ ਸਾਲ ਦੀ ਉਮਰ ਹੈ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸੇਵਾ ਕਰਦੇ ਨੇ, ਕੀਰਤਨ ਸੁਣਦੇ ਨੇ ਤੇ ਜਿਵੇਂ ਜਿਵੇਂ ਕੀਰਤਨ ਸੁਣਦੇ ਨੇ ਮਨ 'ਚ ਪਿਆਰ ਵੱਧਦਾ ਹੈ। ਘਰੋਂ ਦੁੱਧ ਲਿਆ ਕੇ ਛਕਾਉਂਦੇ ਨੇ ਔਰ ਬੜੇ ਗੰਭੀਰ ਰਹਿੰਦੇ ਨੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਕ ਦਿਨ ਪੁੱਛ ਲਿਆ ਕਿ ਬਾਲਕ ਤੂੰ ਰੋਜ਼ ਆਉਂਦਾ ਸੇਵਾ ਕਰਨ, ਕੋਈ ਤੇਰੇ ਮਨ 'ਚ ਗੱਲ ਚੱਲਦੀ ਹੈ? ਔਰ ਭਾਈ ਬੁੱਢਾ ਜੀ ਨੇ ਕਿਹਾ ਕਿ ਸਤਿਗੁਰੂ, ਇਹ ਜਿਹੜੀ ਮੌਤ ਹੈ ਨਾ, ਇਹ ਮੌਤ ਦਾ ਡਰ ਹੀ ਹਰ ਵੇਲੇ ਲੱਗਿਆ ਰਹਿੰਦਾ, ਇਹ ਡਰ ਖਤਮ ਹੋ ਜੇ। ਔਰ ਸਤਿਗੁਰੂ ਜੀ ਕਹਿੰਦੇ ਨੇ ਕਿ ਹਲੇ ਤੇਰੀ ਉਮਰ ਛੋਟੀ ਜੀ ਤੇ ਗੱਲਾਂ ਐਡੀਆਂ ਵੱਡੀਆਂ ਵੱਡੀਆਂ ਮੌਤ ਵਰਗੀਆਂ। ਔਰ ਬਾਬਾ ਬੁੱਢਾ ਜੀ ਨੇ ਉੱਥੇ ਕਿਹਾ ਕਿ ਮਾਂ ਚੁੱਲ੍ਹੇ 'ਚ ਅੱਗ ਬਾਲਦੀ ਸੀ, ਉਹ ਅੱਗ ਨੂੰ, ਕਿਉਂਕਿ ਜਿਹਨੇ ਸਿੱਖਿਆ ਲੈਣੀ ਹੋਵੇ ਤਾਂ ਦੇਖੋ ਕੱਖਾਂ ਤੋਂ ਤੇ ਅੱਗ ਤੋਂ ਵੀ ਸਿੱਖਿਆ ਲੈ ਲੈਂਦਾ। ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਜੇ ਬ੍ਰਹਮ ਗਿਆਨੀ ਬਣੇ ਤੇ ਐਵੇਂ ਨਹੀਂ, ਜਨਮ ਤੋਂ ਲੈ ਕੇ ਉਹਨਾਂ ਦੀ ਮੱਤ ਇੰਨੀ ਤੇਜ਼ ਸੀ, ਮੱਤ ਉੱਚੀ ਸੀ, ਪਰ ਜਿਹੜਾ ਮਨ ਨੀਵਾਂ ਸੀ। ਕਿ ਸਿੱਖਿਆ ਲਈ ਮਾਂ ਅੱਗ ਬਾਲਦੀ ਹੈ ਤੇ ਸਤਿਗੁਰੂ ਜੀ ਦੇਖਿਆ ਜਿਹੜੇ ਛੋਟੇ ਛੋਟੇ ਤੀਲੇ ਨੇ ਨਾ ਡੱਕੇ, ਉਹ ਪਹਿਲੋਂ ਸੜ ਗਿਆ ਤੇ ਵੱਡੀਆਂ ਲੱਕੜਾਂ ਨੂੰ ਤੇ ਅੱਗ ਬਾਅਦ 'ਚ ਲੱਗੀ। ਤੇ ਉਦੋਂ ਦੇ ਮਨ ਵਿੱਚ ਗੱਲ ਬੈਠ ਗਈ ਕਿ ਮੌਤ ਦਾ ਕੀ ਪਤਾ ਹੈ ਕਿ ਛੋਟਿਆਂ ਨੂੰ ਪਹਿਲੋਂ ਆ ਜੇ, ਜੇ ਅੱਗ ਕੱਖਾਂ ਨੂੰ ਛੋਟਿਆਂ ਨੂੰ ਪਹਿਲੋਂ ਲੱਗੀ ਤੇ ਮੌਤ ਦਾ ਕੀ ਪਤਾ ਹੈ। ਕਿਉਂਕਿ ਸਤਿਗੁਰੂ ਜੀ ਨੇ ਤਾਂ ਪਾਵਨ ਬਚਨ ਬਾਣੀ 'ਚ ਵੀ ਕਹਿਣਾ, ਉਹਦੇ ਰੱਬ ਦੇ ਪਰਮੇਸ਼ਰ ਦੀ ਫਸਲ ਹੈ ਤੇ ਮਰਜ਼ੀ ਉਹਦੀ ਹੈ, ਹਰੀ ਨਹਿ ਨਹਿ ਡੱਡਰੀ ਪੱਕੀ ਵੱਢਣ ਹਾਰ। ਹਰੀ ਵੱਢ ਲੈ ਡੱਡਰੀ ਜੀ ਕਰਕੇ ਵੱਢ ਲੈ, ਚਾਹੇ ਪੱਕੀ ਵੱਢ ਲੈ। ਸਤਿਗੁਰੂ ਜੀ ਨੇ ਉੱਥੇ ਕਿਰਪਾ ਕੀਤੀ, ਨਾਮ ਭਾਈ ਬੁੱਢਾ ਰੱਖਿਆ ਕਿ ਗੱਲਾਂ ਬੁੱਢਿਆਂ ਵਾਲੀਆਂ ਤੇ ਉਮਰ ਬੱਚਿਆਂ ਵਾਲੀ। ਉੱਥੇ ਬਾਬਾ ਬੁੱਢਾ ਸਾਹਿਬ ਜੀ ਫਿਰ ਕਰਤਾਰਪੁਰ ਸਾਹਿਬ ਗੁਰੂ ਸਾਹਿਬ ਦੇ ਕੋਲ ਗਏ। ਸਮਾਂ ਪਾ ਕੇ ਕੱਥੂ ਨੰਗਲ ਤੋਂ ਜਿਹੜਾ ਪਰਿਵਾਰ ਸੀ ਉਹ ਰਮਦਾਸ ਕੇ ਆ ਕੇ ਵਸੇ। ਹੁਣ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਰਹਿੰਦੇ ਨੇ, ਕੀਰਤਨ ਸੁਣਦੇ ਨੇ, ਭਜਨ ਸੁਣਦੇ ਨੇ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਉਦਾਸੀ ਦਾ ਭੇਖ ਧਾਰਨ ਕਰਕੇ ਦੂਸਰੀ ਉਦਾਸੀ 'ਚ ਜਾਂਦੇ ਨੇ। ਉਦੋਂ ਤੱਕ ਬਾਬਾ ਬੁੱਢਾ ਜੀ ਜਵਾਨ ਹੁੰਦੇ ਨੇ। ਬਾਬਾ ਸੁੱਖਾ ਜੀ ਆਏ, ਮਾਤਾ ਗੌਰਾ ਜੀ ਆਏ ਕਿ ਅਸੀਂ ਚਾਹੁੰਦੇ, ਕਿਉਂਕਿ ਮਾਂ ਪਿਓ ਦੀ ਇੱਛਾ ਹੁੰਦੀ ਹਰ ਕਿਸੇ ਦੀ ਕਿ ਹੁਣ ਵਿਆਹ ਕਰੀਏ। ਦੇਖੋ ਜਦੋਂ ਵਿਆਹ ਕੀਤਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਸਮੇਂ ਉੱਥੇ ਮੌਜੂਦ ਨਹੀਂ ਸਨ। ਗੁਰੂ ਨਾਨਕ ਦੇਵ ਮਹਾਰਾਜ ਉਦੋਂ ਭੁੱਲੇ ਮਾਰਗ ਜਿਹਨੇ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ, ਭੁੱਲੇ ਹੋਇਆਂ ਨੂੰ ਰਸਤਾ ਦੱਸਣ ਚੱਲੇ ਨੇ। ਔਰ ਬਾਬਾ ਬੁੱਢਾ ਸਾਹਿਬ ਜੀ ਨੇ ਵੱਡੇ ਭਾਗਾਂ ਕਰਕੇ ਉਸ ਗੁਰੂ ਦੀ ਪ੍ਰਾਪਤੀ ਕੀਤੀ।
ਹੁਣ ਵਿਆਹ ਦੇ ਵਾਸਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਨਹੀਂ ਗਏ ਕਿਉਂਕਿ ਮੌਜੂਦ ਨਹੀਂ ਸਨ, ਪਰ ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਵਿਆਹ ਦੇ ਵਿੱਚ ਗਏ। ਔਰ ਧਿਆਨ ਰੱਖਣਾ ਜੀ ਕਿ ਬਾਬਾ ਬੁੱਢਾ ਸਾਹਿਬ ਜੀ ਨੂੰ ਉਦੋਂ ਤੱਕ ਕਿੱਡਾ ਵੱਡਾ ਸਤਿਕਾਰ ਮਿਲ ਗਿਆ ਕਿ ਜਿਹੜੇ ਸ਼੍ਰੀ ਚੰਦ ਜੀ ਕਹਿੰਦੇ ਸਨ ਗ੍ਰਸਤੀ ਦੇ ਵਿੱਚ ਸਾਡਾ ਲੈਣਾ ਦੇਣਾ ਕੋਈ ਨਹੀਂ, ਇਹਨਾਂ ਵਿਆਹਾਂ ਸ਼ਾਦੀਆਂ ਦੇ ਵਿੱਚ, ਮਰਿਆਂ ਮੁੱਕਿਆਂ ਦੇ ਵਿੱਚ, ਕਹਿ ਲਈਏ ਕਿ ਸੰਸਾਰਿਕ ਰੀਤਾਂ ਵੀਤਾਂ ਦੇ ਵਿੱਚੋਂ ਪਹਿਲੂ ਬਰਕਤ ਸਨ, ਜਾਂਦੇ ਨਹੀਂ ਸਨ। ਕਿ ਇੱਕੋ ਹੀ ਗੱਲ ਜੋ ਉਹਨਾਂ ਨੇ ਕਮਾਈ ਕਿ ਜੇ ਕੋਈ ਨਾਲ ਜਾਣਾ ਤੇ ਨਾਮ ਜਾਣਾ ਤੇ ਫਿਰ ਨਾਮ ਦੇ ਨਾਲ ਹੀ ਜੁੜੋ। ਉਹ ਬਾਬਾ ਸ਼੍ਰੀ ਚੰਦ ਬਾਬਾ ਬੁੱਢਾ ਸਾਹਿਬ ਜੀ ਦੇ ਵਿਆਹ ਦੇ ਵਿੱਚ ਗਏ। ਗ੍ਰਸਤੀ ਜੀਵਨ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਨੇ ਪ੍ਰਵੇਸ਼ ਕੀਤਾ। ਔਰ ਦੇਖੋ ਸਾਡੇ ਵਰਗੇ ਆਮ ਹੀ ਕਹਿੰਦੇ ਨੇ, ਗੁਰੂ ਸਾਹਿਬ ਜੀ ਨੇ ਪਾਵਨ ਬਚਨ ਕਹੇ ਨੇ ਕਿ ਗ੍ਰਸਤੀ ਧਰਮ ਬੜਾ ਮਹਾਨ ਹੈ, ਗ੍ਰਸਤ ਸਭ ਤੋਂ ਮਹਾਨ ਹੈ, ਕੋਈ ਸ਼ੱਕ ਨਹੀਂ। ਪਰ ਸਿਰਫ ਇੱਕ ਬੀਬੀ ਦੇ ਨਾਲ ਚਾਰ ਲਾਵਾਂ ਲੈ ਲੈਣੀਆਂ ਜਾਂ ਬੀਬੀ ਨੇ ਕਿਸੇ ਬੰਦੇ ਨੂੰ ਵਿਆਹ ਲਿਆ, ਜਿਹਨੂੰ ਆਪਾਂ ਸ਼ਬਦ ਵਰਤ ਲਈਏ ਕਿ ਵਿਆਹ ਹੋ ਜਾਣਾ ਹੀ, ਇਹਦੇ ਨਾਲ ਹੀ ਗ੍ਰਸਤੀ ਮਹਾਨ ਨਹੀਂ ਹੁੰਦੀ। ਗ੍ਰਸਤੀ ਬਾਬਾ ਬੁੱਢਾ ਸਾਹਿਬ ਜੀ ਦੀ ਮਹਾਨ ਸੀ ਕਿਉਂਕਿ ਗ੍ਰਸਤੀ ਜੀਵਨ ਦੇ ਵਿੱਚ ਰਹਿੰਦੇ ਨੇ, ਘਰ ਪਰਿਵਾਰ ਦੇ ਵਿੱਚ ਵੀ ਜਾ ਕੇ ਰਹਿੰਦੇ ਨੇ ਤੇ ਅਣਦਿਨ ਕੀਰਤਨ ਕੇਵਲ ਬਖਿਆਨ, ਗ੍ਰਸਤ ਮੈਂ ਸੋਏ ਨਿਰਬਾਣ। ਇਸ ਗ੍ਰਸਤੀ ਨੂੰ ਮਹਾਨ ਕਿਹਾ ਕਿ ਗ੍ਰਸਤ ਦੇ ਵਿੱਚ ਰਹਿ ਕੇ ਵੀ ਗ੍ਰਸਤੀ ਤੋਂ ਨਿਰਬਾਣ ਰਵੇ। ਅਣਦਿਨ ਕੀਰਤਨ ਕੇਵਲ ਬਖਿਆਨ, ਹਰ ਵੇਲੇ ਕੀਰਤੀ ਕਰਦੇ ਨੇ, ਵਿਖਿਆਨ ਕਰਦੇ ਨੇ, ਸ਼ਬਦ ਪੜ੍ਹਦੇ ਨੇ, ਪੜ੍ਹਾਉਂਦੇ ਨੇ। ਹੁਣ ਬਾਬਾ ਬੁੱਢਾ ਸਾਹਿਬ ਜੀ ਦੀ ਜਿੰਨੀ ਸੇਵਾ ਪਹਿਲੋਂ ਬੇਨਤੀ ਕਰ ਦਿੱਤੀ ਕਿ ਇੱਕ ਸੌ ਤੇਰਾਂ ਸਾਲ ਦੀ ਹੈ, ਉਹ ਸਾਰੀ ਬਿਆਨ ਨਹੀਂ ਕੀਤੀ ਜਾ ਸਕਦੀ, ਪਰ ਬਾਬਾ ਬੁੱਢਾ ਸਾਹਿਬ ਜੀ ਨੂੰ ਦੇਖੋ ਸੇਵਾ ਦਾ ਜਿਹੜਾ ਫਲ ਮਿਲਿਆ ਹੈ ਤੇ ਕਿੱਡੇ ਵੱਡੇ ਭਾਗ ਨੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਦੋਂ ਸਰੀਰ ਨੂੰ ਛੱਡਣਾ ਹੈ, ਸਰੀਰ ਨੂੰ ਛੱਡਣ ਤੋਂ ਪਹਿਲੋਂ ਬਾਬਾ ਲਹਿਣਾ ਜੀ ਨੂੰ ਗੁਰਤਾ ਗੱਦੀ 'ਤੇ ਬਿਠਾਇਆ ਤੇ ਗੁਰਤਾ ਗੱਦੀ 'ਤੇ ਬਿਠਾਉਣ ਬਿਠਾਉਣ ਵੇਲੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕੋਲ ਨੇ, ਹਜ਼ਾਰਾਂ ਸਿੱਖ ਕੋਲ ਨੇ, ਤੇ ਇਹ ਵਡਿਆਈ ਬਾਬਾ ਬੁੱਢਾ ਸਾਹਿਬ ਜੀ ਨੂੰ ਦਿੱਤੀ ਕਿ ਗੁਰਤਾ ਗੱਦੀ ਦਾ ਟਿੱਕਾ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਬਾਬਾ ਬੁੱਢਾ ਜੀ ਤੁਸੀਂ ਲਾਓ। ਆਪਣੀ ਅੱਖਾਂ ਦੇ ਸਾਹਮਣੇ ਦਸਤਾਰ ਬਣਾਈ ਬਾਬਾ ਬੁੱਢਾ ਸਾਹਿਬ ਜੀ ਨੇ ਬੰਨੀ, ਤਿਲਕ ਲਾਇਆ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਖਡੂਰ ਸਾਹਿਬ ਦੇ ਵਿੱਚ ਜਾ ਕੇ ਫਿਰ ਉੱਥੇ ਗੁਰਮੁਖੀ ਲਿਪੀ ਜਿਹੜੀ ਸੀ ਉਹਦਾ ਪ੍ਰਚਾਰ ਤੇ ਪ੍ਰਸਾਰ ਸ਼ੁਰੂ ਕੀਤਾ। ਹੁਣ ਦੇਖੋ ਉਸ ਗੁਰਮੁਖੀ ਲਿਪੀ ਨੂੰ ਫਿਰ ਪੜ੍ਹਾਇਆ ਅੱਗੇ ਬਾਬਾ ਬੁੱਢਾ ਸਾਹਿਬ ਜੀ ਨੇ।
ਕਿਉਂਕਿ ਜਿਹੜੀ ਪੜ੍ਹਾਈ ਹੈ ਨਾ, ਸਤਿਗੁਰੂ ਜੀ ਨੇ ਪਾਵਨ ਬਚਨ ਬਾਣੀ ਦੇ ਵਿੱਚ ਕਹੇ ਨੇ ਕਿ ਗੁਰ ਪ੍ਰਸਾਦੇ ਵਿੱਦਿਆ ਵਿਚਾਰੈ, ਪੜ੍ਹ ਪੜ੍ਹ ਪਾਵੈ ਮਾਣ। ਇਹ ਪੜ੍ਹਾਈ ਭਾਵੇਂ ਸੰਸਾਰਿਕ ਹੋਵੇ, ਇਹ ਵੀ ਬੜੀ ਜ਼ਰੂਰੀ ਹੈ ਜੀ। ਪੜ੍ਹਿਆ ਲਿਖਿਆ ਥੋੜ੍ਹਾ ਬਹੁਤਾ ਹੋਵੇਗਾ ਤਾਂ ਮਾਣ ਸੰਸਾਰ ਵੱਲੋਂ ਵੀ ਮਿਲਦਾ ਹੈ। ਅਤੇ ਜਿੱਥੇ ਸੰਸਾਰਿਕ ਪੜ੍ਹਾਈ ਜ਼ਰੂਰੀ ਹੈ, ਉੱਥੇ ਗੁਰੂ ਦੇ ਮੱਤ ਦੀ ਪੜ੍ਹਾਈ ਵੀ ਬੜੀ ਜ਼ਰੂਰੀ ਹੈ। ਇਹ ਗੁਰਮੁਖ ਲਿਪੀ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਪ੍ਰਚਾਰ ਅਤੇ ਪ੍ਰਸਾਰ ਸ਼ੁਰੂ ਕੀਤਾ, ਵੱਡੀ ਧਰਮਸ਼ਾਲਾ ਬਣਾਈ, ਜਿੱਥੇ ਗੁਰੂ ਸਾਹਿਬ ਜੀ ਆਪ ਪੜ੍ਹਾਉਂਦੇ ਨੇ, ਉੱਥੇ ਬਾਬਾ ਬੁੱਢਾ ਸਾਹਿਬ ਜੀ ਵੀ ਨਾਲ ਪੜ੍ਹਾਉਂਦੇ ਨੇ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਗੁਰੂ ਬਣੇ, ਉਹਨਾਂ ਦੇ ਨਾਲ ਰਹਿ ਕੇ ਸੇਵਾ ਕੀਤੀ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਜਿੱਦਣ ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਥੀਓ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਦਿੱਤੀ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਗੋਬਿੰਦਵਾਲ ਸਾਹਿਬ ਜਾ ਕੇ ਵਸਾਇਆ, ਉਹਨਾਂ ਦੇ ਨਾਲ ਲੈ ਕੇ ਬਾਬਾ ਬੁੱਢਾ ਸਾਹਿਬ ਜੀ ਸੇਵਾ ਕਰਦੇ ਨੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਵੀ ਗੁਰਤਾ ਗੱਦੀ ਦਾ ਟਿੱਕਾ ਤੇ ਦਸਤਾਰ ਬਾਬਾ ਬੁੱਢਾ ਸਾਹਿਬ ਜੀ ਬੰਨ੍ਹਦੇ ਨੇ। ਹੁਣ ਉੱਥੇ ਬਾਉਲੀ ਸਾਹਿਬ ਦਾ ਟੱਕ ਜਦੋਂ ਲਾਉਣਾ ਹੈ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਹੀ ਬਾਬਾ ਬੁੱਢਾ ਸਾਹਿਬ ਜੀ ਦੇ ਹੱਥ 'ਚ ਫੜਾਈ ਕਿ ਕਿੱਡੀ ਵਡਿਆਈ ਦਿੱਤੀ, ਸੇਵਾ ਕੀਤੀ, ਤੇ ਸੇਵਾ ਦਾ ਇਦੋਂ ਇਦੋਂ ਵੱਡਾ ਫਲ ਕੀ ਹੋਣਾ ਜੀ, ਕਿ ਗੁਰੂ ਸਾਹਿਬ ਜੀ ਆਪਣੇ ਸੇਵਕ ਨੂੰ ਵਡਿਆਈ ਬਖਸ਼ਦੇ ਨੇ ਆਪ ਸਮਰੱਥ ਹੋ ਕੇ। ਕਹਿੰਦੇ ਬੁੱਢਾ ਜੀ, ਭਾਈ ਬੁੱਢਾ ਜੀ, ਟੱਕ ਤੁਸੀਂ ਲਾਓ। ਉੱਥੇ ਟੱਕ ਵੀ ਲਾਇਆ, ਬਾਬਾ ਬੁੱਢਾ ਸਾਹਿਬ ਜੀ ਨੇ ਸਿਰ 'ਤੇ ਟੋਕਰੀਆਂ ਵੀ ਢੋਈਆਂ। ਅਤੇ ਜਿੱਦਣ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਈ ਮੰਜੀਆਂ ਦਾ ਬਾਈ ਪ੍ਰਚਾਰਕ ਥਾਪੇ ਸਨ ਨਾ, ਬਾਈ ਮੰਜੀਆਂ ਜੀ, ਕਿ ਜਿਨ੍ਹਾਂ ਨੇ ਪ੍ਰਚਾਰ ਤੇ ਪ੍ਰਸਾਰ ਕਰਨਾ, ਉਹ ਬਾਈ ਮੰਜੀਆਂ ਜਾਂ ਕਹਿ ਲਈਏ ਕਿ ਬਾਈ ਪ੍ਰਚਾਰਕ ਨੇ ਜਿਹੜੇ, ਉਹਨਾਂ ਦੇ ਮੁਖੀ ਸਨ ਬਾਬਾ ਬੁੱਢਾ ਸਾਹਿਬ ਜੀ। ਸਾਰਾ ਪ੍ਰਬੰਧ ਬਾਬਾ ਬੁੱਢਾ ਸਾਹਿਬ ਜੀ ਕਰਦੇ ਸਨ ਬਾਈਆਂ ਦਾ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਿੱਦਣ ਕਿਰਪਾ ਕੀਤੀ, ਅਮਰਦਾਸ ਅੰਮ੍ਰਿਤ ਛਤਰ ਗੁਰ ਰਾਮੇ ਦਿਓ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਮਿਲੀ। ਤੇ ਅੱਜ ਫਿਰ ਜਿਹੜਾ ਟਿੱਕਾ ਹੈ ਉਹ ਧੰਨ ਬਾਬਾ ਬੁੱਢਾ ਸਾਹਿਬ ਜੀ ਲਾਉਂਦੇ ਨੇ, ਦਸਤਾਰ ਬਾਬਾ ਬੁੱਢਾ ਸਾਹਿਬ ਜੀ ਬੰਨ੍ਹਦੇ ਨੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਸਾਹਮਣੇ ਖਲੋ ਕੇ ਵੇਖ ਰਹੇ ਨੇ। ਸਭ ਤੋਂ ਪਹਿਲਾਂ ਮੱਥਾ ਗੁਰੂ ਅਮਰਦਾਸ ਜੀ ਟੇਕਦੇ ਨੇ ਗੁਰੂ ਰਾਮਦਾਸ ਜੀ ਨੂੰ, ਤੇ ਦੂਜੇ ਨੰਬਰ ਤੇ ਨੰਬਰ ਆਉਂਦਾ ਬਾਬਾ ਬੁੱਢਾ ਸਾਹਿਬ ਜੀ ਦਾ। ਉਹ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਲ ਰਹਿ ਕੇ, ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਗੁਰੂ ਕੇ ਚੱਕ ਅੰਮ੍ਰਿਤਸਰ ਨੂੰ ਵਸਾਉਂਦੇ ਨੇ, ਅੰਮ੍ਰਿਤ ਸਰੋਵਰ ਦੀ ਸੇਵਾ ਹੁੰਦੀ ਹੈ।
ਇਹ ਸਾਰੀ ਸੇਵਾ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਨਾਲ ਲੱਗ ਕੇ ਸੇਵਾ ਕਰਾਉਂਦੇ ਨੇ। ਤੇ ਜਿੱਦਣ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਮੂਰਤ ਪੰਚ ਪ੍ਰਮਾਣ ਪੁਰਖ ਗੁਰ ਅਰਜਨ ਪਿੱਖੋ ਨਯਨ, ਉਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਵਿੱਚ ਜੋਤ ਟਿਕਾਈ, ਉਹਨਾਂ ਨੂੰ ਗੁਰਤਾ ਗੱਦੀ ਤੇ ਬਿਠਾਇਆ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਵੀ ਅੱਜ ਚੌਥੀ ਵਾਰੀ ਬਾਬਾ ਬੁੱਢਾ ਸਾਹਿਬ ਜੀ ਆਪ ਤਿਲਕ ਲਾਉਂਦੇ ਨੇ, ਗੁਰਤਾ ਗੱਦੀ ਵਾਲੀ ਦਸਤਾਰ ਬੰਨ੍ਹਦੇ ਨੇ ਤੇ ਗੁਰੂ ਰਾਮਦਾਸ ਜੀ ਤੋਂ ਬਾਅਦ ਦੂਜੇ ਨੰਬਰ ਤੇ ਬਾਬਾ ਬੁੱਢਾ ਸਾਹਿਬ ਜੀ ਮੱਥਾ ਟੇਕਦੇ ਨੇ ਜੀ। ਔਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਸੇਵਾ ਦਾ ਐਡਾ ਵੱਡਾ ਫਲ ਦਿੱਤਾ ਜੀ ਕਿ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਰੂਪ ਨੂੰ ਤਿਆਰ ਕਰਨਾ, ਲਿਖਾਈ ਕਰਾਉਣੀ ਹੈ, ਭਾਈ ਗੁਰਦਾਸ ਜੀ ਨੂੰ ਕਹਿੰਦੇ ਨੇ ਕਿ ਮੇਣਿਆਂ ਦੀ ਬਾਣੀ ਵਿੱਚ ਰਲਦੀ ਨੂੰ ਅੱਡ ਕਰੀਏ। ਭਾਈ ਬੰਨੋ ਜੀ ਨੂੰ ਨਾਲ ਲਿਆ ਕੇ ਤੁਸੀਂ ਕਾਗਜ਼ ਦਾ ਤੇ ਸਿਆਹੀ ਦਾ ਤੇ ਕਲਮਾਂ ਦਾ ਇੰਤਜ਼ਾਮ ਕਰਨਾ ਹੈ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਦੀ ਡਿਊਟੀ ਪਤਾ ਕੀ ਲਾਈ ਸੀ ਜੀ? ਕਿ ਅੱਜ ਤੋਂ ਬਾਅਦ ਸਾਡੀ ਥਾਂ ਤੇ ਹਰਿਮੰਦਰ ਸਾਹਿਬ ਤੁਸੀਂ ਬੈਠਣਾ ਹੈ। ਆਪਣੀ ਥਾਂ ਤੇ ਬਾਬਾ ਬੁੱਢਾ ਸਾਹਿਬ ਨੂੰ ਬਿਠਾਉਂਦੇ ਨੇ ਕਿ ਸੰਗਤਾਂ ਨੇ ਆਉਣਾ, ਸਾਡੀ ਥਾਂ ਤੇ ਇਹਨਾਂ ਨੂੰ ਉਪਦੇਸ਼ ਗੁਰੂ ਦੀ ਬਾਣੀ ਸੁਣਾ ਕੇ ਤੁਸੀਂ ਉਪਦੇਸ਼ ਦੇਣਾ ਹੈ। ਤੇ ਜਿੱਦਣ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਹੁੰਦੀ ਹੈ, ਉਦਣ ਸਭ ਤੋਂ ਵੱਡੀ ਪਦਵੀ ਦਿੱਤੀ ਗੁਰੂ ਕਾ ਵਜ਼ੀਰ, ਸਭ ਤੋਂ ਪਹਿਲੇ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ। ਔਰ ਜਿਹੜੇ ਗ੍ਰੰਥੀ ਸਿੰਘ ਨੇ ਸਾਡੇ ਵਰਗੇ ਵੀ ਬੇਨਤੀ ਹੈ, ਕਿਉਂਕਿ ਪਦਵੀ ਸੱਚਮੁੱਚ ਬੜੀ ਉੱਚੀ ਹੈ ਜੀ। ਦੇਖੋ ਹੁਣ ਸੰਗਤ ਤੋਂ ਤਿੰਨ ਚਾਰ ਫੁੱਟ ਉੱਤੇ ਬੈਠਿਆ ਹੋਇਆ ਨਾ, ਤੁਸੀਂ ਉੱਤਾ ਬਿਠਾਇਆ ਹੈ, ਪਰ ਜੇ ਗ੍ਰੰਥੀ ਸਿੰਘ ਵੀ ਆਪਣੇ ਕਿਰਦਾਰ ਨੂੰ ਨਾ ਪਛਾਣੇ, ਇਸ ਪਦਵੀ ਦਾ ਮਾਣ ਸਨਮਾਨ ਨਾ ਕਰੇ, ਤੇ ਭਾਈ ਫਿਰ ਕਮੀ ਤੇਰੇ ਵਿੱਚ ਹੈ, ਕਿਉਂਕਿ ਗੁਰੂ ਤੇ ਇੰਨੀ ਬਖਸ਼ਿਸ਼ ਕਰਦੇ ਨੇ ਔਰ ਗੁਰੂ ਦੀਆਂ ਸੰਗਤਾਂ ਵੀ ਘੱਟ ਨਹੀਂ ਕਰਦੀਆਂ ਜੀ, ਬੜੀ ਬਖਸ਼ਿਸ਼ ਕਰਦੇ ਨੇ, ਬੜਾ ਸਨਮਾਨ ਮਿਲਦਾ ਹੈ। ਸਭ ਤੋਂ ਪਹਿਲੇ ਗ੍ਰੰਥੀ ਬਾਬਾ ਬੁੱਢਾ ਸਾਹਿਬ ਜੀ ਥਾਪੇ ਗਏ। ਹੁਣ ਬਾਬਾ ਬੁੱਢਾ ਸਾਹਿਬ ਜੀ ਜਦੋਂ ਛੇਵੇਂ ਪਾ ਪੰਜਵੇਂ ਪਾਤਸ਼ਾਹ ਜੀ ਦੇ ਘਰ ਦੇ ਵਿੱਚ, ਕਿਉਂਕਿ ਆਪ ਜੀ ਜਾਣਦੇ ਹੋ ਕਈ ਸਾਲਾਂ ਤੋਂ ਔਲਾਦ ਨਹੀਂ ਸੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਤਖਤ ਤੇ ਬੈਠੇ ਹੋਏ ਨੇ। ਸੰਗਤਾਂ ਆਉਂਦੀਆਂ ਨੇ ਮੇਰੇ ਵਰਗੀਆਂ ਤੁਹਾਡੇ ਵਰਗੀਆਂ ਮੰਗਣ ਵਾਸਤੇ, ਕਿਉਂਕਿ ਸਾਰੇ ਮੰਗਣ ਹੀ ਆਉਂਦੇ ਨੇ ਜੀ। ਸੰਗਤਾਂ ਦੀਆਂ ਝੋਲੀਆਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਭਰਦੇ ਨੇ। ਤੇ ਮਾਤਾ ਗੰਗਾ ਜੀ ਵੀ ਆਏ ਕਿ ਪ੍ਰਿਥੀਆ ਜਠਾਣੀ ਕਰਮੋ, ਇਹਨਾਂ ਨੇ ਤਾਨਾ ਇੰਨਾ ਮਾਰਿਆ ਕਿ ਇਹਨਾਂ ਨੇ ਔਂਤਰੇ ਜਾਣਾ ਹੈ। ਕਿ ਸਤਿਗੁਰੂ ਜੀ ਜਿੱਥੇ ਇੰਨਿਆਂ ਦੀਆਂ ਝੋਲੀਆਂ ਭਰਦੇ ਹੋ, ਅੱਜ ਮੈਂ ਵੀ ਸਿੱਖ ਬਣ ਕੇ ਆਈ, ਕਿਰਪਾ ਕਰੋ ਇੱਕ ਬਚਨ ਕਰ ਦਿਓ ਕਿ ਮੈਨੂੰ ਵੀ ਇੱਕ ਪੁੱਤ ਮਿਲੇ। ਔਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਗੰਗਾ ਜੀ ਤੁਹਾਡੇ ਭਾਗਾਂ 'ਚ ਹੀ ਨਹੀਂ, ਤੇ ਸਤਿਗੁਰ ਜੀ ਤੁਸੀਂ ਕਿਰਪਾ ਕਰੋ, ਜੇ ਸਰਗੁਣ ਨਿਰਗੁਣ ਰੂਪ ਦੇ ਵਿੱਚ ਨਹੀਂ ਲਿਖਿਆ ਤੇ ਹੁਣ ਸਰਗੁਣ ਰੂਪ ਦੇ ਵਿੱਚ ਲਿਖ ਦਿਓ, ਲਿਖਣ ਵਾਲੇ ਤੇ ਤੁਸੀਂ ਹੋ ਨਾ। ਕਿਉਂਕਿ ਜਿਤੜੇ ਫਲ ਮਨ ਬਾਂਛੀਐ ਤਿਤੜੇ ਸਤਿਗੁਰ ਪਾਸ, ਇਹ ਸਾਰੇ ਫਲ ਤੇ ਤੁਹਾਡੇ ਕੋਲ ਹੀ ਨੇ ਨਾ। ਔਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਮਝਾਇਆ ਕਿ ਦੇਖੋ, ਜੇ ਇਹ ਆਪਣੇ ਹੁਕਮ ਨੂੰ ਜਾਂ ਆਪਣੀ ਗੱਲ ਨੂੰ ਆਪ ਹੀ ਕੱਟੀ ਜਾਈਏ ਕਿ ਲੇਖ ਨਾ ਮਿੱਟੀ ਹੇ ਸਖੀ ਜੋ ਲਿਖਿਆ ਕਰਤਾਰ, ਤੇ ਫਿਰ ਬਾਕੀਆਂ ਨੂੰ ਕੀ ਸਮਝਾਵਾਂਗੇ। ਮਾਤਾ ਗੰਗਾ ਜੀ ਨੇ ਫਿਰ ਬੇਨਤੀ ਕੀਤੀ, ਸਤਿਗੁਰੂ ਜੀ ਮੈਂ ਅੱਜ ਪਤਨੀ ਨਹੀਂ ਆ, ਇੱਕ ਪਤੀ ਕੋਲ ਨਹੀਂ ਗੁਰੂ ਕੋਲ ਆਈ ਹਾਂ, ਕਿਰਪਾ ਕਰੋ ਕੋਈ ਨਾ ਕੋਈ ਰਾਹ ਤੇ ਹੋਏਗਾ ਨਾ। ਕਿਉਂਕਿ ਇਹ ਵਡਿਆਈ ਦੇਣੀ ਸੀ ਬਾਬਾ ਬੁੱਢਾ ਸਾਹਿਬ ਜੀ ਨੂੰ। ਜਿਹੜੇ ਲੋਕ ਕਹਿੰਦੇ ਨੇ ਕਿ ਕਰਾਮਾਤ ਕੋਈ ਨਹੀਂ, ਮੈਂ ਇੱਕ ਦਿਨ ਪਹਿਲੋਂ ਬੇਨਤੀ ਕਿਸੇ ਦੀ, ਕਈ ਵਾਰੀ ਕਰਾਮਾਤਾਂ ਵਾਪਰ ਜਾਂਦੀਆਂ ਨੇ, ਸਾਨੂੰ ਪਤਾ ਹੀ ਨਹੀਂ ਲੱਗਦਾ, ਬਾਅਦ ਵਿੱਚ ਅਹਿਸਾਸ ਹੁੰਦਾ ਹੈ ਕਿ ਇਹ ਸਾਡੇ ਤੋਂ ਤਾਂ ਹੋ ਹੀ ਨਹੀਂ ਸੀ ਸਕਦਾ, ਪਰ ਗੁਰੂ ਸਾਹਿਬ ਜੀ ਕਰਦੇ ਨੇ। ਕਿਉਂਕਿ ਸਤਿਗੁਰੂ ਜੀ ਨੇ ਪਾਵਨ ਬਚਨ ਕਹੇ ਨੇ, ਦੂਣੀ ਚੌਣੀ ਕਰਾਮਾਤ ਸੱਚੇ ਦਾ ਸੱਚਾ ਢੋਵਾ। ਜਿੰਨੇ ਸੱਚੇ ਦੀ ਟੇਕ ਲਈ ਕਰਾਮਾਤ ਕੀ ਦੂਣੀ ਚੌਣੀ ਕਰਾਮਾਤ ਗੁਰੂ ਸਾਹਿਬ ਜੀ ਉਹਨਾਂ ਨੂੰ ਬਖਸ਼ ਦਿੰਦੇ ਨੇ। ਇਹ ਸਭ ਕੁਝ ਆਪ ਕਰ ਸਕਦੇ ਸਨ, ਮਾਣ ਦਿੱਤਾ ਬਾਬਾ ਬੁੱਢਾ ਸਾਹਿਬ ਜੀ ਨੂੰ ਕਿ ਗੰਗਾ ਜੀ ਫਿਰ ਉਹਨਾਂ ਕੋਲ ਜਾਓ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਦਿ ਸਿੱਖ ਨੇ, ਉਹਨਾਂ ਕੋਲ ਜਾਓ, ਜੇ ਉਹ ਸਾਨੂੰ ਕਹਿਣਗੇ, ਸਾਨੂੰ ਕਹਿਣ ਦਾ ਮਤਲਬ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨਗੇ, ਕਿਉਂਕਿ ਗੁਰੂ ਨਾਨਕ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਿੱਚ ਫਰਕ ਨਹੀਂ ਨਾ। ਜੇ ਉਹ ਅਰਦਾਸ ਕਰਨਗੇ, ਸਾਨੂੰ ਕਹਿਣਗੇ, ਤੇ ਫਿਰ ਅਸੀਂ ਆਪਣਾ ਕਹਿਆ ਹੋਇਆ ਵੀ ਕੱਟ ਸਕਦੇ ਹਾਂ। ਕਿਉਂਕਿ ਜੋ ਕੁਛ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਬੋਲ ਦਿੱਤਾ ਨਾ, ਭਗਤ ਮੁਖਾਂ ਤੇ ਬੋਲਤੇ ਸੇ ਬਚਨ ਹੋਵੰਦੇ, ਉਹ ਬਚਨ ਹੋ ਜਾਂਦੇ ਨੇ। ਤੇ ਜੇ ਕੁਛ ਚਾਹੀਦਾ ਤੇ ਫਿਰ ਬਾਬਾ ਬੁੱਢਾ ਸਾਹਿਬ ਜੀ ਕੋਲ ਜਾਓ। ਔਰ ਮਾਤਾ ਜੀ ਜਾਣਦੇ ਸਨ, ਦੇਖੋ ਭਾਵੇਂ ਕਈਆਂ ਨੇ ਕਹਿ ਦਿੱਤਾ ਕਿ ਪਹਿਲੋਂ ਰੱਥ ਲੈ ਕੇ ਗਏ, ਬਾਬਾ ਜੀ ਨੇ ਬਚਨ ਕਹਿ ਦਿੱਤੇ, ਭਾਜੜਾ ਨਹੀਂ, ਕਿਉਂਕਿ ਜਿਹੜੀ ਮਾਂ ਹੁੰਦੀ, ਮਾਂ ਆਪਣੇ ਬੱਚਿਆਂ ਬਾਰੇ ਚੰਗੀ ਤਰ੍ਹਾਂ ਜਾਣਦੀ ਹੈ ਕਿ ਜੇ ਬੱਚਾ ਛੋਟਾ ਉਹਨੂੰ ਕਦੋਂ ਕੋ ਭੁੱਖ ਲੱਗਦੀ, ਕਿੰਨੇ ਸਮੇਂ ਬਾਅਦ ਲੱਗਦੀ। ਜੇ ਮਾਂ ਨੂੰ ਨਾ ਪਤਾ ਹੋਏ ਤਾਂ ਪਤਾ ਕਿਹਨੂੰ ਹੋਣਾ ਜੀ। ਵੱਡੇ ਬੱਚੇ ਨੇ, ਮਾਂ ਨੂੰ ਪਤਾ ਉਹਨਾਂ ਦਾ ਟਾਈਮ ਦਾ ਕਿ ਉਹਨਾਂ ਕਦੋਂ ਛਕਣਾ ਹੈ। ਮਾਤਾ ਗੰਗਾ ਜੀ ਮਿੱਸੀਆਂ ਰੋਟੀਆਂ ਬਣਾ ਕੇ ਲਿਜਾਂਦੇ ਨੇ, ਲੱਸੀ ਨਾਲ ਲੈ ਕੇ ਜਾਂਦੇ ਨੇ, ਗੰਢਾ ਤੇ ਅਚਾਰ ਲੈ ਕੇ ਜਾਂਦੇ ਨੇ। ਔਰ ਪੈਦਲ ਜਦੋਂ ਜਾਂਦੇ ਨੇ, ਇੱਕ ਦਾਸੀ ਨਾਲ ਹੈ। ਬਾਬਾ ਬੁੱਢਾ ਸਾਹਿਬ ਜੀ ਨੇ ਸਿਰ ਦੇ ਉੱਤੋਂ ਰੋਟੀਆਂ ਵਾਲੀ ਪ੍ਰਸ਼ਾਦਿਆਂ ਵਾਲੀ ਬੁਚਕੀ ਆਪ ਲਾਈ ਤੇ ਨਾਲੇ ਹੱਥ ਜੋੜ ਕੇ ਕਿਹਾ ਕਿ ਮਾਂ ਨੂੰ ਤਾਂ ਪਤਾ ਹੁੰਦਾ ਭੁੱਖ ਬੜੀ ਲੱਗੀ ਸੀ। ਔਰ ਉਹ ਸਮੇਂ ਦਾ ਕਿਉਂਕਿ ਛੱਤੀ ਤਰ੍ਹਾਂ ਦੇ ਪਦਾਰਥ ਭਾਵੇਂ ਆਪਾਂ ਕਹਿੰਦੇ ਗੁਰੂ ਘਰ 'ਚ ਕਮੀ ਕੋਈ ਨਹੀਂ, ਪਰ ਉਦੋਂ ਸਾਦਾ ਹੀ ਪ੍ਰਸ਼ਾਦਾ ਆਮ ਸਾਦਾ ਹੀ ਹੁੰਦਾ ਸੀ ਕਿ ਪਤਾ ਸੀ ਕਿ ਜ਼ਿਮੀਂਦਾਰਾ ਕਰਦੇ ਨੇ, ਮੱਝਾਂ ਨੂੰ ਚਰਾਉਂਦੇ ਨੇ, ਘਾਹ ਵੱਢਦੇ ਨੇ, ਤੇ ਕੀ ਕੁਛ ਉਹਨਾਂ ਨੂੰ ਖਾਣਾ ਪਸੰਦ ਹੈ। ਮਿੱਸੀਆਂ ਰੋਟੀਆਂ, ਲੱਸੀ ਅੱਗੇ ਰੱਖੀ ਹੈ ਤੇ ਗੰਢੇ ਨੂੰ ਲੈ ਕੇ ਜਦੋਂ ਮੁੱਕੀ ਮਾਰ ਕੇ ਤੋਂ ਫਿੰਦੇ ਨੇ ਤੇ ਨਾਲ ਬਚਨ ਕਰਦੇ ਨੇ ਕਿ ਮਾਂ ਤੇਰੇ ਘਰ ਵਿੱਚ ਐਸਾ ਸੂਰਮਾ ਹੋਏਗਾ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਜ਼ਾਲਮਾਂ ਦੇ ਇਸੇ ਤਰ੍ਹਾਂ ਸਿਰ ਭੰਨੇਗਾ ਜਿਵੇਂ ਗੰਢਾ ਭੰਨਿਆ। ਔਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੈ ਐਸੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੇ ਬਚਨਾਂ ਕਰਕੇ ਹੋਇਆ ਕਿ ਜਿਨ੍ਹਾਂ ਦਾ ਅੱਜ ਦਿਨ ਮਨਾਇਆ ਜਾ ਰਿਹਾ ਹੈ ਔਰ ਲੱਖਾਂ ਦੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ ਜੀ। ਕਿਉਂਕਿ ਜਿਵੇਂ ਆਪਣੇ ਨੇੜੇ ਹੈ ਫਤਿਹਗੜ੍ਹ ਸਾਹਿਬ, ਦੂਰ ਦੂਰ ਤੱਕ ਗੱਡੀਆਂ ਖਲਾਉਣ ਵਾਸਤੇ ਵੀ ਥਾਂ ਨਹੀਂ ਮਿਲਦੀ। ਇਸੇ ਤਰ੍ਹਾਂ ਦਾ ਇਕੱਠ ਹੁੰਦਾ ਕੱਥੂ ਨੰਗਲ ਕਿ ਦੂਰ ਦੂਰ ਤੱਕ ਉਹ ਤੋਂ ਸੰਗਤਾਂ ਆਉਂਦੀਆਂ ਨੇ ਔਰ ਇਸ ਇਕੱਠ ਦੇ ਵਿੱਚ ਆਉਂਦੀਆਂ ਨੇ। ਬਾਬਾ ਬੁੱਢਾ ਸਾਹਿਬ ਜੀ ਦੇਖੋ ਇੱਕ ਸੌ ਤੇਰਾਂ ਸਾਲ ਉਹਨਾਂ ਦੇ ਸੇਵਾ ਕੀਤੀ, ਸੇਵਾ ਕਿੰਨੀ ਕੁ ਕੀਤੀ ਹੈ ਤੇ ਬਿਆਨ ਹੀ ਨਹੀਂ ਕੀਤੀ ਜਾ ਸਕਦੀ। ਪਰ ਬਾਬਾ ਬੁੱਢਾ ਸਾਹਿਬ ਜੀ ਨੇ ਅਖੀਰ ਨੂੰ ਛੇਵੇਂ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਦਾ ਟਿੱਕਾ ਵੀ ਆਪ ਲਾਇਆ। ਗੁਰੂ ਅਰਜਨ ਦੇਵ ਜੀ ਦੇ ਬਚਨਾਂ ਦੇ ਮੁਤਾਬਕ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਵੀ ਆਪ ਪਾਈਆਂ ਆਪਣੇ ਹੱਥੀਂ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਛੋਟੀ ਉਮਰੇ ਕਈ ਤਰ੍ਹਾਂ ਦੇ ਜਿਹੜੇ ਸ਼ਸਤਰ ਵਿੱਦਿਆ ਤੇ ਵਿੱਦਿਆ ਸਿਖਾਈ, ਗੁਰਮਤਿ ਵਿੱਦਿਆ ਤੇ ਸ਼ਸਤਰ ਵਿੱਦਿਆ, ਘੋੜ ਸਵਾਰੀ, ਇਹ ਸਾਰੀ ਵਿੱਦਿਆ ਵੀ ਆਪ ਸਿਖਾਈ। ਔਰ ਜਿੱਦਣ ਅਖੀਰਲਾ ਸਮਾਂ ਹੁੰਦਾ ਹੈ, ਧੰਨ ਬਾਬਾ ਬੁੱਢਾ ਸਾਹਿਬ ਜੀ ਅਖੀਰਲੇ ਸਮੇਂ ਆਉਂਦੇ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਕਿ ਸਤਿਗੁਰੂ ਜੀ ਕਿਰਪਾ ਕਰੋ, ਹੁਣ ਮੈਂ ਰਮਦਾਸ ਨੂੰ ਜਾਵਾਂ, ਕਿਉਂਕਿ ਹੁਣ ਸਰੀਰ ਛੱਡਣ ਦਾ ਸਮਾਂ ਆ ਗਿਆ। ਇੱਕ ਸੌ ਪੱਚੀ ਸਾਲ ਸਰੀਰ ਦੀ ਉਮਰ ਤੇ ਜਿਹਦੇ ਵਿੱਚੋਂ ਇੱਕ ਸੌ ਤੇਰਾਂ ਸਾਲ ਸਿਰਫ ਗੁਰੂ ਘਰ ਦੀ ਸੇਵਾ ਕੀਤੀ। ਬਾਰਾਂ ਸਾਲ ਦੇ ਆਏ ਸਨ, ਭਾਵੇਂ ਗ੍ਰਸਤੀ ਜੀਵਨ ਵੀ ਨਿਭਾਇਆ, ਘਰ ਵਿੱਚ ਵੀ ਜਾਂਦੇ ਸਨ, ਪਰ ਉਹ ਇੱਕ ਸੌ ਤੇਰਾਂ ਸਾਲ ਸਾਰੀ ਸੇਵਾ ਦੇ ਵਿੱਚ ਨੇ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਚਨ ਕਹੇ ਸਨ ਕਿ ਫਿਰ ਬਾਬਾ ਬੁੱਢਾ ਜੀ ਆਪਣੇ ਥਾਂ 'ਤੇ ਜਾਓ, ਅਸੀਂ ਆਪ ਚੱਲ ਕੇ ਆਵਾਂਗੇ। ਤੇ ਜਦੋਂ ਬਾਬਾ ਬੁੱਢਾ ਸਾਹਿਬ ਜੀ ਨੇ ਸਰੀਰ ਛੱਡਿਆ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗੋਦ ਦੇ ਵਿੱਚ ਛੱਡਿਆ। ਉੱਦਣ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਅੱਖਾਂ ਵੀ ਸਜਲ ਹੋਈਆਂ। ਔਰ ਦੇਖੋ ਅਸੀਂ ਸ਼ਬਦ ਵਰਤਨੇ ਅੱਖਾਂ ਸਜਲ ਹੋਈਆਂ ਕਿਉਂਕਿ ਸਤਿਕਾਰਤ ਬਚਨ ਹੈ, ਪਰ ਜੇ ਸਿੱਧੇ ਬਚਨ ਵਰਤੀਏ ਤੇ ਛੇਵੇਂ ਪਾਤਸ਼ਾਹ ਵੀ ਰੋਏ ਇੱਕ ਦਿਨ ਅੱਗੇ ਬੇਨਤੀ ਕੀਤੀ ਸੀ, ਰੋਣਾ ਵੀ ਦੋ ਤਰ੍ਹਾਂ ਦਾ ਨਾ ਜੀ। ਇੱਕ ਤੇ ਸਰੀਰਾਂ ਨਾਲ ਜਿੰਨਾ ਕੁ ਪਿਆਰ ਹੈ, ਅੱਖਾਂ 'ਚੋਂ ਪਾਣੀ ਆ ਜਾਣਾ, ਗਲਾ ਭਰ ਜਾਣਾ, ਥੋੜ੍ਹਾ ਬਹੁਤਾ ਕਿਸੇ ਨੇ ਰੋ ਲਿਆ ਤੇ ਇਹ ਰੋਣਾ ਇੰਨਾ ਕੁ ਜਾਇਜ਼ ਹੈ। ਪਰ ਜਿਹੜਾ ਰੋਣਾ ਗੁਰੂ ਅਮਰਦਾਸ ਮਹਾਰਾਜ ਜੀ ਨੇ ਮਨ੍ਹਾ ਕੀਤਾ ਕਿ ਮਤ ਮੈਂ ਪਿੱਛੇ ਕੋਈ ਰੋਵ ਸੀ, ਉਹ ਰੋਣਾ ਉਹ ਹੈ ਜਿਹੜਾ ਪਿੱਟ ਪਿੱਟ ਕੇ ਰੱਬ ਨੂੰ ਉਲਾਂਭਾ ਦੇਣਾ। ਛੇਵੇਂ ਪਾਤਸ਼ਾਹ ਜੀ ਦੇ ਅੱਖਾਂ 'ਚੋਂ ਜਲ ਆਇਆ, ਰੋਏ ਤੇ ਨਾਲੇ ਸਿੱਖਾਂ ਨੂੰ ਵਧਾਈ ਦਿੱਤੀ, ਕਿਉਂਕਿ ਜੇ ਦੁੱਖ ਕਰਕੇ ਰੋਆ ਕੋਈ ਰੋਵੇ ਤੇ ਵਧਾਈ ਥੋੜ੍ਹਾ ਦਿੰਦਾ। ਸਿੱਖਾਂ ਨੇ ਪੁੱਛ ਵੀ ਲਿਆ ਕਿ ਸਤਿਗੁਰੂ ਜੀ ਇਹ ਤੇ ਸਿੱਖੀ ਦਾ ਮੁੱਢ ਸਨ, ਤੇ ਸਤਿਗੁਰੂ ਕਹਿੰਦੇ ਸਿੱਖੀ ਦਾ ਮੁੱਢ ਸੀ, ਇਹ ਸਿੱਖੀ ਦਾ ਮੁੱਢ ਰਹਿਣਗੇ, ਕਿਉਂਕਿ ਇਹ ਸਰੀਰ ਛੱਡ ਕੇ ਗਏ ਨੇ, ਇਹਨਾਂ ਜਾਣਾ ਕਿਤੇ ਨਹੀਂ। ਇਹ ਸਿੱਖੀ ਜਿਹੜੇ ਇਹਨਾਂ ਨੂੰ ਇਹਨਾਂ ਦਾ ਨਾਂ ਲੈਣਗੇ ਸਿੱਖੀ ਤੇ ਉਹਨਾਂ ਦੇ ਵਿੱਚ ਬੂਟਾ ਲੱਗ ਜਾਏਗਾ। ਇਹ ਜੀਵਨ ਦੇ ਬਾਜੀ ਨੂੰ ਜਿੱਤ ਕੇ ਚੱਲੇ ਨੇ, ਇੰਦਰੀਆਂ ਨੂੰ ਜਿੱਤਿਆ ਹੋਇਆ ਸੀ। ਇਹ ਜੀਵਨ ਦੇ ਬਾਜੀ ਨੂੰ ਜਿਹੜਾ ਜਿੱਤ ਕੇ ਜਾਏ ਤੇ ਫਿਰ ਜਿੱਤਿਆ ਹੋਇਆ ਨੂੰ ਤੋਂ ਵਧਾਈ ਦਿੱਤੀ ਜਾਂਦੀ ਹੈ। ਉਸ ਬਾਬਾ ਬੁੱਢਾ ਸਾਹਿਬ ਜੀ ਦਾ ਜਨਮ ਦਿਹਾੜਾ ਇਹ ਦੋ ਦਿਨ ਮਨਾਇਆ ਜਾਂਦਾ, ਇੱਕ ਕੱਲ੍ਹ ਸੀ ਤੇ ਇੱਕ ਅੱਜ, ਇਹ ਦੋ ਦਿਨ ਦਾ ਜੋੜ ਮੇਲਾ ਹੈ। ਔਰ ਸਤਿਗੁਰੂ ਜੀ ਕਿਰਪਾ ਕਰਦੇ ਨੇ ਐਸੇ ਜਿਹੜੇ ਗੁਰੂ ਦੇ ਸੰਤ ਜਨ ਨੇ ਨਾ ਪਾਈ, ਅੱਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਵੀ ਉਹਨਾਂ ਦੀ ਸੰਗਤ ਕਰਕੇ ਇਹਾਂ ਸੁੱਖ ਆਗੇ ਮੁਖ ਉਜਲ ਤੇ ਆਪਣੇ ਆਪ ਨੂੰ ਕਹਿੰਦੇ ਸੰਗ ਸੰਤਨ ਕੇ ਪਾਈਏ। ਔਰ ਸਤਿਗੁਰੂ ਜੀ ਕਿਰਪਾ ਕਰਨ ਇਹ ਸੰਗਤ ਸਾਨੂੰ ਕਿਤੇ ਮਨ ਕਰਕੇ ਵੀ ਕਰਨੀ ਆ ਜਾਏ। ਇੱਕ ਵਾਰੀ ਫਿਰ ਬਾਬਾ ਬੁੱਢਾ ਸਾਹਿਬ ਜੀ ਦੇ ਜਨਮ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਸਮੇਂ ਦੀ ਸਮਾਪਤੀ ਹੈ, ਆਓ ਇੱਕ ਦੋ ਵਾਰੀ ਰਸਨਾ ਦੇ ਨਾਲ ਹਾਜ਼ਰੀ ਲਵਾਈਏ, ਫਿਰ ਸਮਾਪਤੀ ਹੈ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।